ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ, ਭੁਲੱਥ ਦੇ ਟੂਰਨਾਮੈਂਟ ਦੀ ਚਰਚਾ ਚਾਰੇ ਪਾਸੇ ਹੋ ਰਹੀ ਹੈ, ਪਰ ਅੱਜ ਪਹਿਲੇ ਦਿਨ ਭੁਲੱਥ ਦੇ ਟੂਰਨਾਮੈਂਟ ਦੇ 65 ਕਿਲੋ ਦੀਆਂ ਟੀਮਾਂ ਜਦੋਂ ਸੈਮੀ ਮੈਚ ਖੇਡ ਕੇ ਹਟੀਆਂ ਤਾਂ ਦੋਨਾਂ ਟੀਮਾਂ ਵਿਚਕਾਰ ਕਿਸੇ ਗੱਲ ਨੂੰ ਲੈ ਕੇ ਲੜਾਈ ਹੋ ਗਈ ਤੇ ਦੋਨੇ ਟੀਮਾਂ ਥਾਪੜੋ ਥਾਪੜੀ ਹੋ ਗਈਆਂ। ਪਰ ਫਿਰ ਵੀ ਅਸੀਂ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਉਣੇ ਆ ਵੀ ਕਿਵੇਂ ਇਹਨਾਂ ਨੂੰ ਕੰਟਰੋਲ ਕੀਤਾ। ਭੁਲੱਥ ਦੇ ਟੂਰਨਾਮੈਂਟ ਦੇ ਪ੍ਰਬੰਧ ਤੁਹਾਨੂੰ ਦਿਖਾਉਣੇ ਆ, ਕਿਵੇਂ ਕੀ ਗੱਲ ਹੋਈ, ਸਾਰਾ ਕੁਝ ਅੱਗੇ ਦੇਖਦੇ ਹਾਂ। ਚਲੋ।
ਔਰ ਚੱਲਦੇ ਹੋ, ਹੈਲੋ, ਹੈਲੋ।
ਭਾਈ, ਇੱਕ ਮਿੰਟ ਭਾਈ, ਆਹ ਕੀ ਹੈ ਯਾਰ? ਇੱਕ ਮਿੰਟ ਜੀ, security please come on the ground. ਆਓ, ਆਓ, ਦੇਖੋ ਜੀ, ਪਲੀਜ਼ ਯਾਰ, ਆਹ ਕੋਈ
ਯਾਰ, ਆਹ ਕੋਈ ਗੱਲ ਥੋੜਾ, ਪਲੀਜ਼।
ਦੋਸਤੋ, ਭੁਲੱਥ ਦੇ ਟੂਰਨਾਮੈਂਟ ਦੇ ਪ੍ਰਬੰਧ ਇੰਨੇ ਕੁ ਵਧੀਆ ਨੇ ਕਿ ਜਿਵੇਂ ਅੱਜ ਇਹ ਛੋਟੇ ਪਲੇਅਰ, ਚਲੋ 65 ਕਿਲੋ ਵਾਲੇ ਲੜ ਪਏ ਸੀ, ਪਰ 10 ਸਕਿੰਟ ਦੇ ਵਿੱਚ ਵਿੱਚ ਹੀ ਸਾਰਾ ਕੁਛ ਜਮਾਂ ਇਹਨਾਂ ਨੇ ਨੋਰਮਲ ਕਰਤਾ ਨਾ। ਸਿਕਿਉਰਿਟੀ ਬਹੁਤ ਆ, ਬਾਊਂਸਰ ਬਹੁਤ ਨੇ, ਪੁਲਿਸ ਪ੍ਰਸ਼ਾਸਨ ਸਾਰਾ ਕੁਛ ਇੰਨਾ ਵਧੀਆ, ਪ੍ਰਬੰਧ ਇੰਨਾ ਕੁ ਵਧੀਆ ਕੀਤਾ ਹੋਇਆ ਕਿ ਕੋਈ ਵੀ ਗੜਬੜ ਹੁੰਦੀ ਆ ਤਾਂ ਕੰਟਰੋਲ ਕਰਨ ਵਾਸਤੇ 10 ਕੁ ਸਕਿੰਟ, 1 ਮਿੰਟ ਵਿੱਚ ਸਾਰਾ ਮਾਹੌਲ ਕੰਟਰੋਲ ਕੀਤਾ ਜਾ ਸਕਦਾ। ਪਰ ਜਿਹੜੇ ਪਲੇਅਰ ਲੜੇ ਨੇ, ਇਹ ਕੋਈ ਨੰਬਰ ਨੰਬਰ ਨੂੰ ਲੈ ਕੇ ਲੜ ਪਏ ਹੋਣੇ 65 ਕਿਲੋ ਵਾਲੇ, ਸੈਮੀ ਮੈਚ ਵਾਲੇ। ਚਲੋ ਹੋ ਜਾਂਦਾ ਕਈ ਵਾਰੀ ਹੈ ਨਾ ਕਬੱਡੀ 'ਚ, ਪਰ ਇੱਥੇ ਪ੍ਰਬੰਧ ਇੰਨੇ ਕੁ ਵਧੀਆ ਨੇਗੇ। ਟੂਰਨਾਮੈਂਟ ਵੀ ਦੇਖੋ ਆਪਣੇ ਹੈ ਨਾ, ਬਹੁਤ ਸਿਰੇ ਦਾ ਟੂਰਨਾਮੈਂਟ ਹੈ ਭੁਲੱਥ ਦਾ। ਮੋਹਨ ਵੀਰ ਬੱਲ ਬਾਈ ਕਰਵਾ ਰਿਹਾ ਜਿਹੜਾ ਟੂਰਨਾਮੈਂਟ। ਤੇ ਪ੍ਰਬੰਧ ਦੱਸਿਓ ਤੁਹਾਨੂੰ ਕਿਵੇਂ ਲੱਗੇ।